ਇਹ ਜ਼ਿਲ੍ਹਾ ਤਰਨਤਾਰਨ, ਕੰਡਿਆਲੇ ਤੋਂ ਗੁਰੂ ਤੇਗ ਬਹਾਦਰ ਕਲੋਨੀ 'ਚ ਵੜੀਦਾ ਵਾ। ਤੇ ਆਹ ਵੇਖੋ, ਜੇ ਇਹੀ ਪੁਲ ਬਣਿਆ ਹੋਵੇ ਉੱਪਰ ਤੇ ਵਧੀਆ ਕਿ ਜਾਂ ਆਹ ਪਾਣੀ ਵੇਖੋ ਕਿੰਨਾ ਖੜਾ। ਤੇ ਇੱਥੋਂ ਪਤਾ ਲੱਗਦਾ ਵੀ ਸਾਡੇ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਇਹਨਾਂ ਦੇ ਐਮ ਐਲ ਏ ਆ, ਮੰਤਰੀ ਆ, ਉਹ ਆਮ ਪਬਲਿਕ ਵਾਸਤੇ ਕਿੰਨਾ ਕੁ ਸੋਚਦੇ ਆ ਤੇ ਕਿੰਨੇ ਕੁ ਪੜ੍ਹੇ ਲਿਖੇ ਆ ਤੇ ਕਿੰਨਾ ਕੁ ਇਹਨਾਂ ਦਾ ਤਜਰਬਾ ਵਾ ਤੇ ਜਿਹੜੇ ਲੋਕ ਇਹਨਾਂ ਨੂੰ ਵੋਟਾਂ ਪਾਉਂਦੇ ਆ ਉਹਨਾਂ ਦਾ ਤਜਰਬਾ ਕਿੰਨਾ ਕੁ ਵਾ, ਇਹ ਜਿੱਤਣ ਤੋਂ ਬਾਅਦ ਕਿੰਨਾ ਕੁ ਵਧੀਆ ਕੰਮ ਕਰਾ ਲੈਂਦੇ ਆ। ਠੇਕੇਦਾਰ ਵੀ ਇਹਨਾਂ ਦੇ ਰਿਸ਼ਤੇਦਾਰੀ 'ਚ ਹੁੰਦਾ, ਹਰ ਥਾਂ ਕਮਿਸ਼ਨ, ਹਰ ਥਾਂ ਘਪਲਾ ਪਹਿਲ ਦੀ ਆਧਾਰ 'ਤੇ ਹੁੰਦਾ। ਜੇ ਕਿਤੇ ਇਹੀ ਰਾਜ ਕਿਤੇ ਅੰਗਰੇਜ਼ਾਂ ਦਾ ਹੁੰਦਾ ਤੇ ਮੈਨੂੰ ਨਹੀਂ ਉਮੀਦ ਕਿ ਵੀ ਇਹ ਪੁਲ ਜਿਹੜਾ ਥੱਲਿਓਂ ਦੀ ਬਣਾਇਆ ਜਾਂਦਾ। ਉਹਨਾਂ ਨੇ ਇਹੀ ਚੀਜ਼ ਜਿਹੜੀ ਥੱਲੇ ਬਣਾਈ ਹੈ ਲੰਘਣ ਵਾਸਤੇ, ਉਹਨਾਂ ਉੱਪਰੋਂ ਦੀ ਬਣਾਉਣੀ ਸੀ। ਪਰ ਇਹ ਸਾਡੇ ਜਿਹੜੇ ਗੋਰੇ ਅੰਗਰੇਜ਼ ਚਲ ਗਏ ਆ, ਇਹ ਸਾਡੇ ਕਾਲੇ ਅੰਗਰੇਜ਼ਾਂ ਦੀ ਬਣੀ ਹੋਈ ਆ। ਰਿਹਾਇਸ਼ੀ ਏਰੀਆ ਵਾ, ਰਾਤ ਦਿਨ ਦਾ ਲੋਕਾਂ ਦਾ ਰਾਹ ਵਾ ਲੰਘਣ ਵਾਲਾ। ਹਾਲਾਤ ਵੇਖ ਲਓ, ਤੁਹਾਨੂੰ ਦਿਖਾਈ ਦਿੱਤੇ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹੋ ਜਿਹੀ ਵੀਡੀਓ ਵੇਖਣ ਵਾਸਤੇ ਜਿੰਨਾ ਵੱਧ ਤੋਂ ਵੱਧ ਸ਼ੇਅਰ ਕਰੋਗੇ, ਉਨੀਆਂ ਹੀ ਵੀਡੀਓ ਹੋਰ ਬਣਾਈਆਂ ਜਾਣਗੀਆਂ। ਧੰਨਵਾਦ।